ਮਹਿੰਗੇ ਕੱਪੜੇ, ਕਾਰਾਂ ਵਾਲੇ ਨਹੀਂ, ਆਹ ਮੁੰਡੇ ਕੁੜੀਆਂ ਨੂੰ ਆਉਂਦੇ ਨੇ ਪਸੰਦ। ਇਸ ਖੋਜ ਦਾ ਦਾਅਵਾ ਤੁਹਾਨੂੰ ਵੀ ਕਰੇਗਾ ਹੈਰਾਨ। ਖ਼ਾਸਕਰ ਮੁੰਡੇ ਧਿਆਨ ਦੇ ਨਾਲ ਸੁਣ ਲੈਣ ਆਹ ਖਬਰ। ਇਸ ਖੋਜ ਦੇ ਦਾਅਵੇ ਨਾਲ ਤੁਸੀਂ ਕਿੰਨਾ ਕੁ ਸਹਿਮਤ, ਦੱਸਣਾ ਜ਼ਰੂਰ। ਅਕਸਰ ਕਿਹਾ ਜਾਂਦਾ ਹੈ ਕਿ ਕੁੜੀਆਂ ਉਹਨਾਂ ਮੁੰਡਿਆਂ ਨੂੰ ਪਸੰਦ ਕਰਦੀਆਂ ਨੇ ਜਿਨ੍ਹਾਂ ਦੇ ਕੋਲ ਵੱਡੇ ਵੱਡੇ ਘਰ, ਮਹਿੰਗੀਆਂ ਕਾਰਾਂ ਅਤੇ ਕਾਫੀ ਬੈਂਕ ਬੈਲੈਂਸ ਹੋਵੇ। ਪਰ ਇੱਕ ਖੋਜ ਨੇ ਤਾਂ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇਸ ਖੋਜ ਦਾ ਦਾਅਵਾ ਹੈ ਕਿ ਕੁੜੀਆਂ ਨੂੰ ਮਹਿੰਗੇ ਕੱਪੜੇ, ਕਾਰਾਂ ਵਾਲੇ ਮੁੰਡੇ ਨਹੀਂ, ਬਲਕਿ ਕੁਝ ਇਸ ਤਰ੍ਹਾਂ ਦੇ ਮੁੰਡੇ ਪਸੰਦ ਆਉਂਦੇ ਨੇ। ਇਸ ਖੋਜ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ, ਕਮੈਂਟ ਜ਼ਰੂਰ ਕਰਨਾ। ਜੀ ਹਾਂ, ਕੀ ਤੁਸੀਂ ਜਾਣਦੇ ਹੋ ਕਿ ਔਰਤਾਂ ਪਿਆਰ ਕਰਨ ਲਈ ਕਿਹੜੇ ਮਰਦਾਂ ਵੱਲ ਜ਼ਿਆਦਾ ਆਕਰਸ਼ਿਤ ਹੁੰਦੀਆਂ ਨੇ? ਇਸ ਵਿਸ਼ੇ ਤੇ ਕਈ ਖੋਜਾਂ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਔਰਤਾਂ ਦੀ ਮਾਨਸਿਕਤਾ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਮੰਨਿਆ ਜਾਂਦਾ ਹੈ ਕਿ ਔਰਤਾਂ ਨੂੰ ਅਜਿਹੇ ਪੁਰਸ਼ ਪਸੰਦ ਆਉਂਦੇ ਨੇ ਜਿਨ੍ਹਾਂ ਕੋਲ ਫੈਂਸੀ ਕੱਪੜੇ, ਕਾਰਾਂ ਹਨ, ਪਰ ਖੋਜ ਨੇ ਤਾਂ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਹਾਲ ਹੀ ਦੇ ਵਿੱਚ ਰਟਗਰਜ਼ ਯੂਨੀਵਰਸਿਟੀ ਦੇ ਮਨੋਵਿਗਿਆਨੀਆਂ ਦੁਆਰਾ ਇੱਕ ਖੋਜ ਕੀਤੀ ਗਈ ਹੈ। ਇਸ ਖੋਜ ਦੇ ਵਿੱਚ ਦੁਨੀਆ ਭਰ ਦੀਆਂ ਔਰਤਾਂ ਦੀ ਮਾਨਸਿਕਤਾ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹ ਕਿਵੇਂ ਦੇ ਮਰਦਾਂ ਵੱਲ ਜ਼ਿਆਦਾ ਆਕਰਸ਼ਿਤ ਹੁੰਦੀਆਂ ਨੇ। ਖੋਜ ਮੁਤਾਬਕ ਔਰਤਾਂ ਉਹਨਾਂ ਦੀ ਸ਼ਖਸੀਅਤ ਤੇ ਹਾਵ-ਭਾਵ ਦੇ ਆਧਾਰ ਤੇ ਮਰਦਾਂ ਦੇ ਵੱਲ ਆਕਰਸ਼ਿਤ ਹੁੰਦੀਆਂ ਨੇ। ਔਰਤਾਂ ਨੂੰ ਅਜਿਹੇ ਮਰਦ ਪਸੰਦ ਹਨ ਜੋ ਬਹੁਤ ਸਾਦੇ ਅਤੇ ਦਿਆਲੂ ਹੁੰਦੇ ਨੇ। ਔਰਤਾਂ ਉਹਨਾਂ ਲੋਕਾਂ ਨੂੰ ਪਸੰਦ ਕਰਦੀਆਂ ਨੇ ਜੋ ਉਹਨਾਂ ਨੂੰ ਸਮਝਦੇ ਨੇ ਅਤੇ ਉਹਨਾਂ ਦੀ ਗੱਲ ਸੁਣਦੇ ਨੇ। ਔਰਤਾਂ ਅਜਿਹੇ ਮਰਦਾਂ ਨੂੰ ਪਸੰਦ ਨਹੀਂ ਕਰਦੀਆਂ ਜੋ ਬਹੁਤ ਰੁੱਖੇ ਅਤੇ ਹਮਲਾਵਰ ਹੁੰਦੇ ਨੇ। ਮਹਿੰਗੇ ਕੱਪੜੇ ਤੇ ਕਾਰਾਂ ਅੱਜ ਦੀਆਂ ਔਰਤਾਂ ਨੂੰ ਆਕਰਸ਼ਿਤ ਨਹੀਂ ਕਰ ਸਕਦੀਆਂ। ਔਰਤਾਂ ਨੂੰ ਜੋ ਸਭ ਤੋਂ ਵੱਧ ਪਸੰਦ ਹੈ, ਉਹ ਹੈ ਮਰਦਾਂ ਦਾ ਸ਼ਾਂਤ ਸੁਭਾਅ। ਔਰਤਾਂ ਨੂੰ ਭੋਲੇ ਭਾਲੇ ਮੁੰਡੇ ਪਸੰਦ ਆਉਂਦੇ ਨੇ। ਉਹਨਾਂ ਨੂੰ ਉਹ ਲੜਕੇ ਪਸੰਦ ਆਉਂਦੇ ਨੇ ਜੋ ਉਹਨਾਂ ਦੀ ਦੇਖਭਾਲ ਕਰਦੇ ਨੇ, ਉਹਨਾਂ ਦੀ ਕੇਅਰ ਕਰਦੇ ਨੇ ਅਤੇ ਉਹਨਾਂ ਦੀ ਇੱਜ਼ਤ ਕਰਦੇ ਨੇ। ਇਸ ਤੋਂ ਇਲਾਵਾ ਉਹ ਅਜਿਹੇ ਵਿਅਕਤੀ ਨੂੰ ਪਸੰਦ ਕਰਦੀ ਹੈ ਜੋ ਰਿਸ਼ਤੇ ਨੂੰ ਟੌਕਸਿਕ ਮੈਟਰਸ ਤੋਂ ਦੂਰ ਰੱਖੇ। ਦੋ ਹਜ਼ਾਰ ਦਸ ਦੇ ਵਿੱਚ ਇੱਕ ਖੋਜ ਕੀਤੀ ਗਈ ਸੀ, ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਕਿ ਔਰਤਾਂ ਆਪਣੇ ਤੋਂ ਵੱਡੀ ਉਮਰ ਦੇ ਲੜਕਿਆਂ ਨੂੰ ਪਸੰਦ ਕਰਦੀਆਂ ਨੇ। ਯੂਨੀਵਰਸਿਟੀ ਆਫ ਡੰਡੀ ਦੀ ਪ੍ਰੋਫੈਸਰ ਅਤੇ ਮਨੋਵਿਗਿਆਨੀ ਦਾ ਕਹਿਣਾ ਸੀ ਕਿ ਜੇਕਰ ਕਿਸੇ ਔਰਤ ਕੋਲ ਜ਼ਿਆਦਾ ਵਿੱਤੀ ਆਜ਼ਾਦੀ ਹੈ ਤਾਂ ਉਹ ਤਾਕਤਵਰ ਅਤੇ ਵੱਡੀ ਉਮਰ ਦੇ ਮਰਦਾਂ ਦੇ ਵੱਲ ਆਕਰਸ਼ਿਤ ਹੁੰਦੀ ਹੈ। ਹਾਲਾਂਕਿ ਬਹੁਤ ਸਾਰੀਆਂ ਔਰਤਾਂ ਹਨ ਜੋ ਉਮਰ ਦੇ ਅੰਤਰ ਦੀ ਪਰਵਾਹ ਨਹੀਂ ਕਰਦੀਆਂ। ਔਰਤਾਂ ਵੱਡੀ ਉਮਰ ਦੇ ਮਰਦਾਂ ਨੂੰ ਪਸੰਦ ਕਰਦੀਆਂ ਨੇ ਕਿਉਂਕਿ ਉਹ ਅਨੁਭਵੀ ਹੁੰਦੇ ਨੇ। ਇੱਕ ਖੋਜ ਹੋਰ ਕੀਤੀ ਗਈ ਸੀ, ਇਹ ਨਿਊ ਸਾਊਥ ਵੇਲਜ਼ ਯੂਨੀਵਰਸਿਟੀ ਦੁਆਰਾ ਕੀਤੀ ਗਈ ਸੀ। ਇਸ ਦੇ ਦੁਆਰਾ ਦੋ ਹਜ਼ਾਰ ਤੇਰਾਂ ਦੇ ਵਿੱਚ ਕੀਤੇ ਗਏ ਖੋਜ ਦੇ ਵਿੱਚ ਇਹ ਪਾਇਆ ਗਿਆ ਸੀ ਕਿ ਔਰਤਾਂ ਹਲਕੀ ਦਾੜ੍ਹੀ ਰੱਖਣ ਵਾਲੇ ਮਰਦਾਂ ਨੂੰ ਤਰਜੀਹ ਦਿੰਦੀਆਂ ਨੇ। ਅੱਜ ਕੱਲ੍ਹ ਹਲਕੀ ਦਾੜ੍ਹੀ ਪੂਰੀ ਦੁਨੀਆ ਦੇ ਮਰਦਾਂ ਲਈ ਫੈਸ਼ਨ ਦੇ ਵਿੱਚ ਹੈ। ਇਹ ਲੁੱਕ 'ਚ ਉਹ ਸਾਫ਼ ਅਤੇ ਸੰਗਠਿਤ ਨਜ਼ਰ ਆਉਂਦੇ ਨੇ। ਇਹਨਾਂ ਖੋਜਾਂ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਇਹ ਜੋ ਖੋਜਾਂ ਕੀਤੀਆਂ ਗਈਆਂ ਨੇ ਤੁਹਾਡੇ ਹਿਸਾਬ ਦੇ ਨਾਲ ਸਹੀ ਨੇ? ਤੁਸੀਂ ਕੀ ਸੋਚਦੇ ਹੋ ਇਸ ਪੂਰੀ ਖਬਰ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਣਾ।